ਹਰਵਿੰਦਰ ਸਿੰਘ ਜਿਸ ਦੱਸ ਦੱਸ ਮੇਰਾ ਛੋਟਾ ਬ੍ਰਦਰ ਹੈ ਮੈਂ ਆਪਣੇ ਪੂਆ ਦੇ ਕੋਲੇ ਗਿਆ ਆਇਆ ਸੀਗਾ ਇਹਨੂੰ ਫੋਨ ਆ ਮੇਰੇ ਦੇੜੀ ਦੇ ਚਾਚਾ ਇਹ ਲੜਕੇ ਨੂੰ ਵੀ ਤੂੰ ਘਰੇ ਆ ਮੈਂ ਕਹਿੰਦਾ ਮੈਂ ਪੂਆ ਕੋਲ ਗਿਆ ਕਹਿੰਦਾ ਵੀ ਤੇਰੇ ਭਰਾ ਦੇ ਸੱਟਾ ਲਾਤੀਆਂ ਅੱਛਾ ਦਾ ਫੋਨ ਆਇਆ ਵੀ ਉਹ ਕਹਿੰਦਾ ਉਹਨੂੰ ਲੈ ਜਾ ਚੱਕ ਕੇ ਤੇ ਇਹ ਵੀ ਲੱਭਦੇ ਆਏ ਗੱਡੀ ਲੈ ਕੇ ਗਏ ਲੱਭਣੇ ਵੀ ਲੱਭਦੇ ਰਹੇ ਮੈਂ ਵੀ ਪੂਆ ਕੋਲ ਆਇਆ ਹਨ ਕਿ ਜੱਬੂ ਵਾਲਾ ਆਮ ਵਾਲੇ ਰੋਡ ਦੇ ਕੋਲੇ ਕਿਸਾ ਰਾਹ ਜਾਂਦਾ ਵਾ ਉੱਥੋਂ ਸਾਨੂੰ ਮੋਟਰ ਤੇ ਕੋਲੋਂ ਲੱਭਾ ਉੱਥੇ ਵੱਡਿਆ ਪਰ ਇਹਨਾਂ ਨੇ ਸਾਹ ਚੱਲਦੇ ਸੀਗੇ ਤੇ ਇੰਨਾ ਸਾਨੂੰ ਉਹਨੇ ਦੱਸਿਆ ਵੀ ਚਾਰ ਜਣੇ ਸੀ ਬੰਦਿਆਂ ਦੇ ਨਾਂ ਦੱਸੇ ਉਹਨਾਂ ਇੱਥੇ ਆਣ ਕੇ ਘੰਟਾ ਹੀ ਜਾਂ ਨਿਕਲ ਉਹਦਾ ਟ੍ਰੀਟਮੈਂਟ ਚੱਲਦਾ ਰਿਹਾ ਫੇ ਉਹਦੇ ਸਾਹ ਰੁਕੇ ਆ ਇਹ ਕੋਈ ਕੀਤਾ ਕੋਈ ਰੰਜੀ ਸੀ ਇਹ ਨਹੀਂ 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 ਹਜੇ ਤਾਂ ਪਾਜੀ ਨੂੰ 2 ਮਹੀਨੇ ਹੋਇਆ ਆਪਣੇ ਬਾਹਰੋਂ ਆਏ ਨੂੰ ਭਰਾ ਮੇਰੇ ਨੂੰ ਰੰਜੀ ਸੀ ਕੋਈ ਨਹੀਂ ਇਹਨਾਂ ਦੀ ਇਕੱਠੇ ਦੇ ਘੁੰਮਦੇ ਆਂ ਸੀਰ ਨੂੰ ਸਕੂਲੇ ਮੁੰਡੇ ਨੂੰ ਇਹ ਗੱਡੀ ਰਸ਼ਟਾਉਂਦਾ ਸਾਡਾ ਮੇਰਾ ਭਾਂਜਾ ਸਾਡੇ ਕੋਲੇ ਪੜਦਾ ਵਾ ਇੱਥੇ ਪਰਸੋ ਵੀ ਕਹਿੰਦਾ ਮੇਰੇ ਭਰਾ ਨੂੰ ਆਨੇ ਕਿ ਚਾਬੀ ਦਿੱਤੀ ਕਹਿੰਦਾ ਤੂੰ ਚਾਚੇ ਦੇ ਮੁੰਡੇ ਨੂੰ ਲੈ ਜਾ ਤੈਨੂੰ ਨਹੀਂ ਚਲਾਉਣੀਆਂ ਦੀ ਤੂੰ ਲੈ ਕੇ ਜਾ ਜੋ ਆਕਰ ਨਾਲੇ ਸਾਡਾ ਨੂੰ ਸਾਡਾ ਸਕੂਲੇ ਨਾਲੇ ਤੂੰ ਭਾਂਜਾ ਆਪਦੇ ਨੂੰ ਛੱਡਿਆ ਕਿਹੜੀ ਕੰਟਰੀ ਕੋ ਬਾਹਰ ਹੈ ਇਹ ਦਾ ਦੁਬਈ ਤੋਂ ਦੁਬਈ ਤੋਂ ਬਾਹਰ ਕਿੰਨਾ ਟਾਈਮ ਹੈ ਪਾਲ ਹੋਏ ਬਰੋਂ ਆਇਆ ਨੂੰ 2 ਮਹੀਨੇ ਹੋ ਗਏ ਹਾਂਜੀ ਨਾਮ ਕੀ ਇਹਦਾ ਪੂਰਾ ਮਿਲ ਦਿੱਤਿਕਾ ਜਸਵਿੰਦਰ ਸਿੰਘ ਕਿਹੜੇ ਪਿੰਡ ਤੋਂ ਵਾਸੀ ਹੈ ਕੁਤਵੀਵਾਲ ਤੋਂ ਉਮਰ ਕਿੰਨੇ ਕੋ ਉਮਰ 30 ਸਾਲ ਹੈ ਮੰਗ ਕਰਦੇ ਨੇ ਪਰ ਉਹ ਕੋਈ ਮੰਗ ਅਸੀਂ ਤਾਂ ਇਨਸਾਫ ਹੀ ਚਾਹੁੰਨੇ ਏਦਾਂ ਦੇ ਬੰਦਿਆਂ ਨੂੰ ਜੀ ਕੜਕ ਤੋਂ ਕੜਕ ਸਜ਼ਾ ਚਾਹੀਦੀ ਏ ਜਿਹੜੇ ਛੋਟੀ ਜੀ ਉਹਦੀ ਗੁੱਡੀਆ ਵਾ ਉਹਦੇ ਲੰਮੇ ਕਰਤ ਕੀਤਾ ਇਹਨਾਂ ਨੇ ਜੀ ਮਾਰ ਲੱਗਿਆ ਉਹਦੇ ਕੋਈ ਹੁਣ ਉਹ ਵਿਚਾਰੀ ਬਾਪ ਕਿੱਥੋਂ ਲੁਪੂਗੀ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਮੇਰਾ ਨਾਮ ਸੁਖਦੇਵ ਸਿੰਘ ਆ ਕੀ ਲੱਗਦਾ ਤੁਹਾਡੇ ਜੀ ਦੀ ਦਿੱਖ ਵੀ ਅਕੀਂ ਜੈ ਲੱਗਦਾ ਸਦਾ ਐ ਮੈਨੂੰ ਮੇਰੇ ਚਾਚਾ ਜੀ ਦੇ ਲੜਕੇ ਨੇ ਫੋਨ ਕੀਤਾ ਇਹ ਤਕਰੀਬਨ 10:30 ਵਾ 10 ਵਜੇ ਤੇ ਮੰਗੇ ਦੇ ਮੁੰਡੇ ਦਾ ਨਾਮ ਅੰਦਾ ਸੀ ਉਸ ਤੋਂ ਛੋਟਾ ਨਾ ਜਿਹਦੀ ਦਿੱਤ ਹੋਈ ਆ ਜੇ ਉਹਦੇ ਸੱਟ ਲੱਗ ਗਈ ਆ ਤੇ ਮੈਨੂੰ ਫੋਨ ਆਇਆ ਤੁਹਾਨੂੰ ਚੱਕ ਕੇ ਲੈ ਕੇ ਆਉਣਾ ਵਾ ਤੇ ਇੰਨੀ ਗੱਲ ਹੋਈ ਤੇ ਅਸੀਂ ਆ ਗਏ ਆ ਅਸੀਂ ਚੱਕ ਕੇ ਇੱਥੇ ਲੈ ਆਏ ਤੇ ਉਹ ਜਦੋਂ ਉਹਨਾਂ ਨੇ ਟ੍ਰੀਟਮੈਂਟ ਕੀਤਾ ਵਾ ਇਹ ਉਹਨਾਂ ਦੇ ਦੇ ਤੋ ਬੀਤ ਇਹ ਬੰਦਾ ਹੁੰਦਾ ਇਹ ਬੰਦਾ ਜੱਬੂਵਾਲ ਦੇ ਸਕੂਲ ਸ਼ਾਮਾਂ ਦੇ ਕੋਲੋਂ ਪਰਾਮੇ ਵਾਲੇ ਰੋਡ ਦੇ ਕੋਲੋਂ ਇਧਰਲੀ ਸਾਈਡ ਤੇ ਥੋੜਾ ਜਿਆਦਾ ਰਸਤਾ ਜਾਂਦਾ ਇਦਾਂ ਉੱਥੇ ਇੱਕ ਸੀਗਾ ਜਿੱਦਾਂ ਅਸੀਂ ਦੱਤ ਦੁੱਤਰ ਹਾਂਜੀ ਵੱਡੇ ਵੱਜੇ ਹਾਂਜੀ ਮਤਲਬ ਕਤਲ ਹੀ ਹੋ ਗਿਆ ਜਦੋਂ ਕਤਲ ਹੋ ਗਿਆ ਵਾ ਤਾਂ ਹੁਣ ਕੀ ਮੰਗਿਆ ਪਰਚਾ ਜੀ ਮੰਗਦੇ ਇਨਸਾਫ ਦੀ ਕਰਦੇ ਆ ਕੋਈ ਨਹੀਂ ਰੰਜਿਸ਼ ਵੀ ਇਸ ਨੌਜਵਾਨ ਦੀ ਕਿਸੇ ਨੌਕਰੀ ਪਾ ਲਈ ਨਹੀਂ ਰੰਜਿਸ਼ ਇੱਕ ਇਕੱਠੇ ਘੁੰਮਦੇ ਸੀਗੇ ਇਹ ਦੋਸਤ ਹਾਂ ਦੋਸਤ ਪਿੰਡ ਸਾਡਾ ਪਰਿਵਾਰ ਹੀ ਤਕਰੀਬਨ ਉਦਾ ਉਦਾ ਮਤਲਬ ਇੱਕ ਦੂਜੇ ਨਾਲ ਹਾਂਜੀ ਪਰਿਵਾਰਕੀ ਸਾਂਝ ਹੈਗੀ ਆ ਤੇ ਕੋਈ ਇਹਨਾਂ ਦੀ ਗੱਲਬਾਤ ਦਾ ਪਤਾ ਵੀ ਨਹੀਂ ਲੱਗਾ ਕੀ ਹੋਇਆ ਕੀ ਨਹੀਂ ਹੋਇਆ ਜਿੱਦਾਂ ਸਾਨੂੰ ਤਾਂ ਕੋਈ ਇਹ ਵੀ ਨਹੀਂ ਪਤਾ ਵੀ ਇਹ ਲੜੇ ਆ ਜਾਂ ਨਹੀਂ ਲੜੇ ਇਹ ਤਾਂ ਇੱਥੇ ਪਤਾ ਲੱਗਾ ਕਿ ਵੀ ਇਦਾਂ ਇਦਾਂ ਗੱਲਬਾਤ ਉਹ ਮਾਮਲਾ ਹੈ ਇੱਕ ਜਸਵਿੰਦਰ ਸਿੰਘ ਪੁੱਤ ਬਲਬੀਰ ਸਿੰਘ ਵਾਸੀ ਕੁਤਬੀਵਾਲ ਜਖਮੀ ਹਾਲਤ ਵਿੱਚ ਉਹਦੇ ਪਰਿਵਾਰਕ ਮੈਂਬਰ ਸੇ ਉਹਨਾਂ ਦਾ ਹਸਤਾ ਲੈ ਕੇ ਆਏ ਸੀ ਜਿਹੜਾ ਰਾਤ ਲੈ ਕੇ ਆਏ ਸੀ ਉਸ ਤੋਂ ਬਾਅਦ ਹੁਣ ਜਾਂਚ ਜਾਰੀ ਹੈ ਅਜੇ ਪਤਾ ਕਰ ਰਹੇ ਆ ਕਿ ਕਿਹੜੇ ਕਿਹੜੇ ਬੰਦਿਆਂ ਨੇ ਉਹਨੂੰ ਸੱਟਾਂ ਮਾਰੀਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ